ਹੈਲੋ ਜੀ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਇੱਕ ਬਹੁਤ ਹੀ ਵਧੀਆ ਨੁਸਖਾ ਜਿਹੜਾ ਕਿ ਜ਼ੁਕਾਮ ਵਾਸਤੇ ਹੈ। ਜਿਵੇਂ ਹੁਣ ਮੌਸਮ ਬਦਲ ਰਿਹਾ ਅਤੇ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਹਰ ਇੱਕ ਨੂੰ, ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਸਾਰਿਆਂ ਨੂੰ ਜ਼ੁਕਾਮ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਕਈ ਵਾਰ ਤਾਂ ਆਪਾਂ ਦਵਾਈਆਂ ਲੈ ਕੇ ਵੀ ਥੱਕ ਜਾਂਦੇ ਹਾਂ, ਪਰ ਜਿਹੜਾ ਜ਼ੁਕਾਮ ਹੈ ਜੀ ਆਪਣਾ ਕਈ ਦਿਨ ਸੈੱਟ ਨਹੀਂ ਆਉਂਦਾ ਅਤੇ ਉਹਦੇ ਨਾਲ ਆਪਣਾ ਗਲਾ ਵੀ ਖਰਾਬ ਹੋ ਜਾਂਦਾ, ਆਵਾਜ਼ ਵੀ ਖਰਾਬ ਹੋ ਜਾਂਦੀ ਹੈ। ਦੇਖੋ, ਉਹਦੇ ਵਾਸਤੇ ਇੱਕ ਤੁਹਾਨੂੰ ਬਹੁਤ ਹੀ ਵਧੀਆ ਇੱਕ ਹੋਮਮੇਡ ਦਵਾਈ ਦੱਸਣ ਜਾ ਰਹੇ ਹਾਂ ਜੀ, ਜਿਹੜਾ ਕਿ ਸਾਨੂੰ ਬਹੁਤ ਚਿਰ ਹੋ ਗਿਆ ਜੀ ਅਜਮਾਉਂਦਿਆਂ ਨੂੰ। ਸਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਜ਼ੁਕਾਮ ਹੋਇਆ ਪਿਆ ਸੀ ਅਤੇ ਅਸੀਂ ਸੋਚਿਆ ਜੀ ਇਹ ਆਪਾਂ ਅੱਜ ਬਣਾ ਰਹੇ ਸੀ ਅਸੀਂ ਆਪਣੇ ਘਰ ਵਿੱਚ, ਅਤੇ ਅਸੀਂ ਸੋਚਿਆ ਜੀ ਇਹ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ ਰੈਮਡੀ, ਅਤੇ ਬਹੁਤ ਹੀ ਵਧੀਆ ਜੀ। ਅਸੀਂ ਇਹ ਬਹੁਤ ਵਾਰ ਅਜ਼ਮਾਇਆ, ਜਦੋਂ ਵੀ ਬੱਚਿਆਂ ਨੂੰ ਜ਼ੁਕਾਮ ਹੁੰਦਾ ਅਸੀਂ ਇਹੀ ਬਣਾ ਕੇ ਦਿੰਦੇ ਹਾਂ। ਇਹ ਆਪਾਂ ਵੱਡੇ ਛੋਟੇ ਕੋਈ ਵੀ ਮਰਜ਼ੀ ਪੀ ਸਕਦੇ ਹਾਂ ਜੀ। ਇਹ ਹੈਗੀ ਹੈ ਜੀ ਖਸਖਸ। ਇਹ ਆਪਾਂ ਦੋ ਚਮਚੇ ਲੈਤੇ ਹੈ ਜੀ ਖਸਖਸ ਦੇ। ਆਪਾਂ ਇਹਨੂੰ ਪੂਰੀ ਰਾਤ ਭਿਉਂਤਾ ਸੀ, ਥੋੜ੍ਹੀ ਜਿਹੀ ਇਹ ਫੁੱਲ ਗਈ ਹੈ। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਇਸ ਤਰ੍ਹਾਂ ਚਾਹ ਪੂਨੀ ਦੇ ਵਿੱਚ ਰਾਹੀਂ ਪੁਣਨਾ ਜੀ। ਇਹ ਇਹ ਇਸ ਤਰ੍ਹਾਂ ਪੁਣ ਕੇ ਕੁੰਡੀ ਘੋਟੀ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸਣਾ ਜੀ। ਲੋ ਜੀ, ਜਿਹੜੀ ਇਹ ਖਸਖਸ ਹੈ ਇਹ ਇਸ ਤਰ੍ਹਾਂ ਕੁੰਡੀ ਘੋਟੀ ਵਿੱਚ ਹੀ ਕੁੱਟਣੀ ਹੈ ਜੀ। ਇਹ ਆਪਾਂ ਮਿਕਸੀ ਵਿੱਚ ਨਹੀਂ ਕਰ ਸਕਦੇ ਹੈਗੇ। ਇਹ ਚੰਗੀ ਤਰ੍ਹਾਂ ਨਾ ਬਹੁਤ ਜ਼ਿਆਦਾ ਬਰੀਕ ਇਹਦਾ ਦਾਣਾ ਹੁੰਦਾ। ਇਹ ਆਪਾਂ ਇਸ ਤਰ੍ਹਾਂ ਕੁੰਡੀ ਘੋਟੀ ਵਿੱਚ ਹੀ ਕਰ ਸਕਦੇ ਹਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਬਰੀਕ ਕਰਕੇ ਨਾ ਇਹਦਾ ਦੁੱਧ ਬਣਾਉਣਾ ਹੈਗਾ, ਖਸਖਸ ਦਾ ਦੁੱਧ। ਆਪਾਂ ਇਹਨੂੰ ਪਹਿਲਾਂ ਕੁੱਟਾਂਗੇ ਜੀ, ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਪੀਸ ਲਾਂਗੇ ਇਹਨੂੰ ਕੁੰਡੀ ਘੋਟੀ ਦੀ ਮਦਦ ਨਾਲ। ਲੋ ਜੀ, ਆਪਾਂ ਇਹ ਚੰਗੀ ਤਰ੍ਹਾਂ ਪੀਸ ਲੈਤੀ ਹੈ, ਤੁਹਾਨੂੰ ਦਿਖਾਉਣੇ ਆ ਆਪਾਂ। ਲੋ ਜੀ, ਆਪਾਂ ਇਹ ਚੰਗੀ ਤਰ੍ਹਾਂ ਪੀਸ ਲੈਤੀ ਹੈ, ਬਿਲਕੁਲ ਬਰੀਕ। ਆਹ ਦੇਖੋ, ਇਸ ਤਰ੍ਹਾਂ ਬਰੀਕ ਆਪਾਂ ਕਰਤੀ ਅਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ ਜੀ। ਇੱਕ ਵਾਰ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਇੱਕ ਰਾਤ 'ਚ ਪਹਿਲੀ ਵਾਰ ਪੀਣ ਨਾਲ ਆਪਣੇ ਆਪ ਪਤਾ ਚੱਲ ਜੂਗਾ ਜੀ ਵੀ ਹਾਂ ਇਹਦਾ ਕਿੰਨਾ ਫਾਇਦਾ ਖਸਖਸ ਵਾਲੇ ਦੁੱਧ ਦਾ। ਲਓ ਜੀ, ਜਿਹੜਾ ਰਹਿ ਗਿਆ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਪਾਣੀ ਜਾਂ ਦੁੱਧ ਪਾ ਕੇ ਇੱਕ ਭਾਂਡੇ 'ਚ ਇਸ ਤਰ੍ਹਾਂ ਕੱਢ ਲਾਂਗੇ ਇਹਨੂੰ ਆਪਾਂ। ਲਓ ਜੀ, ਆਪਾਂ ਇਹ ਪੀਸ ਲਿਆ। ਹੁਣ ਆਪਾਂ ਤੁਹਾਨੂੰ ਇਹਨੂੰ ਤੜਕਾ ਲਾਵਾਂਗੇ ਜੀ ਦੇਸੀ ਘਿਓ ਦਾ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਕਿਵੇਂ ਤਿਆਰ ਹੁੰਦਾ ਦੁੱਧ ਅੱਗੇ। ਹੁਣ ਲਾਉਂਦੇ ਹਾਂ ਜੀ ਆਪਾਂ ਇਹਨੂੰ ਤੜਕਾ। ਇੱਕ ਚਮਚਾ ਪਾਵਾਂਗੇ ਦੇਸੀ ਘਿਓ ਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਭੁੰਨਾਂਗੇ ਖਸਖਸ।
ਲਓ ਜੀ, ਬਸ ਆਪਾਂ ਇੱਕ ਦੋ ਮਿੰਟ ਹੀ ਆਪਾਂ ਖਸਖਸ ਨੂੰ ਭੁੰਨਣਾ ਹੈਗਾ। ਲਓ ਜੀ, ਖਸਖਸ ਆਪਣੀ ਭੁੱਜ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਿੱਠਾ। ਇੱਕ ਚਮਚਾ ਆਪਾਂ ਚੀਨੀ ਦਾ ਪਾਤਾ। ਇੱਕ ਦੋ ਉਬਾਲਾ ਇਹਨੂੰ ਦਵਾਉਣੇ ਆ ਆਪਾਂ। ਲਓ ਜੀ, ਆਪਾਂ ਇਹਨੂੰ ਦੁੱਧ ਨੂੰ ਦੋ ਤਿੰਨ ਉਬਾਲੇ ਦਵਾ ਲਏ ਨੇਗੇ। ਦੁੱਧ ਆਪਣਾ ਤਿਆਰ ਹੈ, ਗੈਸ ਆਪਾਂ ਬੰਦ ਕਰ ਦਿੰਦੇ। ਲਓ ਜੀ, ਇਹ ਖਸਖਸ ਵਾਲਾ ਦੁੱਧ ਹੋ ਗਿਆ ਆਪਣਾ ਤਿਆਰ। ਤੇ ਲਓ ਜੀ, ਇਹ ਖਸਖਸ ਵਾਲਾ ਦੁੱਧ ਬਣ ਕੇ ਆਪਣਾ ਹੈਗਾ ਜੀ ਤਿਆਰ। ਇਹ ਬਹੁਤ ਵਧੀਆ ਮਤਲਬ ਕਿ ਦੁੱਧ ਬਣਦਾ ਜੀ, ਪੀਣ 'ਚ ਵੀ ਬਹੁਤ ਸਵਾਦ ਹੁੰਦਾ। ਤੇ ਤੁਸੀਂ ਇਹ ਲੈਣਾ ਕਿਵੇਂ ਹੈ ਜੀ? ਇਹ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਇਹ ਲੈ ਕੇ ਮਤਲਬ ਕਿ ਪੈ ਜਾਣਾ ਜੀ, ਉਦੋਂ ਬਾਅਦ 'ਚ ਆਪਾਂ ਕੁਛ ਨਹੀਂ ਖਾਣਾ ਹੈਗਾ। ਤੇ ਤੁਸੀਂ ਦੇਖਿਓ ਸਵੇਰ ਨੂੰ ਬਿਲਕੁਲ ਤੁਹਾਡਾ ਮਤਲਬ ਕਿ ਜਿਹੜਾ ਜ਼ੁਕਾਮ ਦੀ ਪ੍ਰੋਬਲਮ ਹੈ ਜੀ ਬਿਲਕੁਲ ਠੀਕ ਹੋ ਜੂਗੀ। ਇੱਕ ਰਾਤ ਦੁੱਧ ਪੀਣ ਨਾਲ ਹੀ ਇਹ ਮਤਲਬ ਕਿ ਸੈੱਟ ਹੋ ਜਾਂਦਾ ਜੀ ਜਿਹੜਾ ਜ਼ੁਕਾਮ ਹੈ, ਮਤਲਬ ਕਿ ਇੰਨਾ ਵਧੀਆ ਇਹ ਖਸਖਸ ਵਾਲਾ ਦੁੱਧ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇਹ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਦਾ ਭਲਾ ਹੋ ਸਕੇ। ਸਰਦੀਆਂ ਦਾ ਮੌਸਮ ਹੈ ਜੀ, ਹਰ ਇੱਕ ਨੂੰ ਇਹ ਪ੍ਰੋਬਲਮ ਆ ਰਹੀ ਹੈ ਤੇ ਜਿਹੜਾ ਦੁੱਧ ਹੈ ਇਹ ਬਹੁਤ ਵਧੀਆ, ਅਸੀਂ ਇਹੀ ਬਣਾ ਕੇ ਪੀਂਦੇ ਹਾਂ ਤੇ ਅਜਮਾਇਆ ਹੋਇਆ ਸਾਡਾ ਇਹ ਟ੍ਰਿਕ ਹੈ ਜੀ ਇਹ। ਤੁਸੀਂ ਵੀ ਅਜਮਾ ਕੇ ਜ਼ਰੂਰ ਦੇਖਿਓ ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you.